ਜਿੱਦ ਦਾ ਨਾਮ ਕੀਰਤਨ ਨਹੀਂ, ਪਿਆਰ ਦਾ ਨਾਮ ਕੀਰਤਨ ਹੈ। ਆਖੋ ਵਾਹਿਗੁਰੂ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਕਹਿੰਦੇ, ਰਸਨਾ ਰਸ ਸਮਾਣੀ, ਸੱਚ ਅਲਖ ਵਡਾਣੀ, ਤਾ ਕੀ ਗਤ ਕਹੀ ਨਾ ਜਾਏ, ਕਹੇ ਨਾਨਕ ਅੰਮ੍ਰਿਤ ਨਾਮ ਸੁਣੋ। ਕੀ ਗੱਲ ਢਿੱਲੇ ਪੈ ਗਏ ਹੋ? ਅੰਮ੍ਰਿਤ ਨਾਮ ਅੱਗੇ ਅੰਮ੍ਰਿਤ ਨਾਮ ਸੁਣ ਕੇ ਹਟਿਓ, ਹੁਣ ਚੁਗਲੀ ਨਹੀਂ ਨਾ ਪੈਣ ਦੇਣੀ, ਕਿਉਂਕਿ ਪਵਿੱਤਰ ਜਗ੍ਹਾ ਤੇ ਗੰਦ ਨਹੀਂ ਪੈਂਦਾ। ਜਿਹੜੀ ਚੀਜ਼ ਪਵਿੱਤਰ ਹੋ ਗਈ ਆ, ਆਖੋ ਵਾਹਿਗੁਰੂ, ਉਹਦੇ ਵਿੱਚ ਅੱਜ ਤੋਂ ਤੇ ਫਿਰ ਇਹ ਚਾਹੀਦਾ ਨਾ ਵੀ ਇਹ ਕੰਨ ਹੁਣ ਚੁਗਲੀ ਨਾ ਸੁਣਨ। ਪਵਿੱਤਰ ਹੋ ਗਏ ਨੇ, ਪਵਿੱਤਰ ਹੋ ਗਏ ਨੇ ਨਾ, ਅੰਦਰ ਅਸਲੀ ਰਸ ਚਲੇ ਗਿਆ। ਹੁਣ ਚੁਗਲੀ ਨਾ ਸੁਣਨ, ਜਿੱਥੇ ਕਿਤੇ ਚੁਗਲੀ ਹੋਣ ਲੱਗੇ ਉੱਥੋਂ ਭੱਜਣ ਨਾ, ਨਾ ਨਾ ਨਾ, ਮਸਾਂ ਤੇ ਕਿਤੇ ਕੰਨਾਂ ਦੇ ਵਿੱਚ ਉਹ ਚੀਜ਼ ਪਈ ਜਿਹਨੇ ਮੇਰਾ ਭਲਾ ਕਰਨਾ ਹੈ। ਅੰਮ੍ਰਿਤ ਨਾਮ ਸੁਣੋ। ਇੱਕ ਵਾਰ ਛੱਡ ਕੇ 500 ਵਾਰ ਤੁਸੀਂ ਨਿਤਨੇਮ ਦੇ ਵਿੱਚ ਆਨੰਦ ਸਾਹਿਬ ਪੜ੍ਹ ਲਓ, ਜੇ ਤੁਸੀਂ ਗੱਲਾਂ ਨਾ ਨਾ ਕੀਤੀਆਂ ਗੁਰਬਾਣੀ ਨਾਲ, ਤੇ ਸੱਜਣੋ ਇੱਕ ਨੇਮ ਤੇ ਰਹਿ ਜਾਊਗਾ, ਤੇ ਨੇਮ ਉਗਦਾ ਨਹੀਂ। ਨੇਮ ਕੱਚਾ ਅੰਬ ਹੁੰਦਾ ਏ। ਮਨਜੀਤ ਸਿੰਘ, ਨੇਮ ਕੀ ਹੁੰਦਾ ਏ? ਤੇ ਕੱਚੇ ਅੰਬ ਵਿੱਚੋਂ ਗਰੋਥ ਨਹੀਂ ਹੁੰਦੀ। ਪਤਾ ਲੱਗ ਗਿਆ? ਕੱਚੇ ਅੰਬ ਵਿੱਚੋਂ ਗਾਂਹ ਅੰਬ ਨਹੀਂ ਉਗਦਾ। ਨੇਮੀ ਕੱਚਾ ਅੰਬ ਆ, ਨੇਮੀ ਦੇ ਵਿੱਚੋਂ ਗਰੋਥ ਨਹੀਂ ਹੋਈ। ਜੇ ਸਾਡੇ ਵਿੱਚੋਂ ਭਾਈ ਰਣਧੀਰ ਸਿੰਘ ਵਰਗੇ ਦੁਬਾਰਾ ਨਹੀਂ ਪੈਦਾ ਹੋਏ ਤੇ ਸੋਚਣਾ ਤੇ ਪਊ। ਆਖੋ ਵਾਹਿਗੁਰੂ। ਭਾਈ ਜੀਵਨ ਸਿੰਘ ਸਾਹਿਬ ਵਰਗੀਆਂ ਰੂਹਾਂ ਸਾਡੇ 'ਚ ਨਹੀਂ ਪੈਦਾ ਹੋਈਆਂ ਤੇ ਸੋਚਣਾ ਤੇ ਪਊ ਵੀ ਕਿਤੇ ਨੇਮ ਤੱਕ ਤੇ ਨਹੀਂ ਰਹਿ ਗਏ। ਪੱਕੇ ਅੰਬ ਦੇ ਵਿੱਚੋਂ ਤੇ ਤੁਸੀਂ ਚੂਸ ਵੀ ਲਓ, ਸਾਰਾ ਜੀਵਨ ਕੀਰਤਨ ਕਰਦੇ ਹੋਏ, ਜਿਤਨਾ ਕਾਕੀ ਪਿੰਡੀਆ ਸਾਹਿਬ ਕਰ ਰਹੇ, ਸਾਰਾ ਜੀਵਨ ਕੀਰਤਨ ਕਰਦੇ, ਸਾਰਾ ਜੀਵਨ ਆਪਣੇ ਆਪ ਨੂੰ ਛਿੰਡ ਸੁੱਟੇ ਵੀ ਸੰਗਤਾਂ ਨੂੰ ਕੀਰਤਨ ਸੁਣਾਉਣਾ ਹੈ, ਮਗਰ ਬਾਅਦ ਵਿੱਚ ਜੇ ਪੱਕਾ ਹੈ ਨਾ ਤੇ ਉਹਦੇ ਵਿੱਚੋਂ ਕਈ ਕਾਕੀ ਪਿੰਡੀਏ ਉੱਗਣਗੇ, ਜੇ ਉਹ ਪੱਕਾ ਹੈ। ਨਹੀਂ ਤੇ ਉੱਥੇ ਕਹਾਣੀ ਉੱਥੇ ਦੀ ਉੱਥੇ ਖਤਮ ਹੋ ਗਈ। ਮੇਰੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਹਿੰਦੇ, ਸੱਚ ਅਲਖ ਵਡਾਣੀ ਤਾਂ ਕੀ ਗਤ ਕਹੀ ਨਾ ਜਾਏ, ਕਹੇ ਨਾਨਕ ਅੰਮ੍ਰਿਤ ਨਾਮ ਸੁਣੋ ਪਵਿੱਤਰ ਹੋਵੋ। ਕਿਉਂ? ਤੁਹਾਨੂੰ ਸਰੀਰ ਨਾਲ ਲਾਇਆ ਹੀ ਤਾਂ ਸੀ ਵੀ ਸੱਚ ਸੁਣਨੇ ਨੂੰ, ਸੱਚ ਸੁਣਨ ਨੂੰ ਤੁਹਾਨੂੰ ਕੰਨ ਨਾਲ ਫਿਰ ਪਠਾਏ ਮਨੇ ਭੇਜੇ। ਇੱਕ ਬਚਨ ਮੈਨੂੰ ਰਾਤੀ ਮਨ ਵਿੱਚ ਆਉਂਦਾ ਸੀ, ਆਖੋ ਵਾਹਿਗੁਰੂ।
ਵੀ ਜਾਦੂਗਰ ਆਉਂਦਾ ਪਿੰਡ ਵਿੱਚ, ਜਿਹੜੇ ਜਾਦੂਗਰ ਹੁੰਦੇ ਉਹਨਾਂ ਦੇ ਕੋਲ ਇੱਕ ਝੋਲਾ ਹੁੰਦਾ। ਆਖੋ ਵਾਹਿਗੁਰੂ। ਸੁਣ ਰਹੇ ਹੋ ਨਾ, ਸੁਸਤ ਨਹੀਂ ਹੋਏ? ਝੋਲਾ ਹੁੰਦਾ ਉਹਦੇ, ਉਹ ਝੋਲਾ ਲਿਆ ਕੇ ਨਾ ਤੇ ਇਸ ਤਰ੍ਹਾਂ ਇਸ ਤਰ੍ਹਾਂ ਪਹਿਲੋਂ ਬੱਚਿਆਂ ਨੂੰ ਵਿਖਾਉਂਦੇ ਆ ਵੀ ਵੇਖੋ ਮੇਰੇ ਕੋਲ ਇੱਕ ਝੋਲਾ, ਇਹਦੇ ਵਿੱਚ ਕੁਝ ਨਹੀਂ। ਝੋਲੇ ਦੇ ਵਿੱਚ ਥੋੜ੍ਹਾ ਚਾਹੁੰਦੇ, ਹਾਂ ਇੱਧਰ ਨੂੰ ਹੋ ਗਏ, ਹੋਰ ਨਾ ਇਹਦੇ ਵਿੱਚ ਤੁਸੀਂ ਵੇਖਿਆ ਕਿ ਨਹੀਂ ਹੋ ਕਿ ਮੇਰੇ ਕਹਿਣ ਤੇ ਕਹਿਣ ਡਏ ਹੋ? ਨਹੀਂ ਵੇਖਿਆ। ਉਹ ਆਣ ਕੇ ਕਹਿੰਦਾ ਆਓ ਬੱਚਿਓ ਮੈਂ ਤੁਹਾਨੂੰ ਦੱਸੋ ਕੀ ਕੱਢ ਕੇ ਵਿਖਾਵਾਂ। ਉਹ ਕਹਿੰਦੇ ਬਾਪੂ ਇੱਕ ਫੋਨ ਕੱਢ ਦੇ। ਜਿਹੜਾ ਝੋਲਾ ਉਹਨੇ ਖਾਲੀ ਵਿਖਾਇਆ ਸੀ ਉਹਦੇ ਵਿੱਚ ਹੀ ਉਹਨੇ ਹੱਥ ਪਾਇਆ ਤੇ ਫੋਨ ਕੱਢ ਕੇ ਵਰਗੇ ਰੱਖਤਾ। ਕਿਸੇ ਨੇ ਕਿਹਾ ਘੜੀ ਕੱਢ ਦੇ, ਉਹਨੇ ਘੜੀ ਕੱਢਤੀ। ਆਹ ਬੜਾ ਗਹਿਰਾ ਬਚਨ ਜੀ, ਇਹਨੂੰ ਐਵੇਂ ਨਾ ਸਮਝਿਓ। ਆਖੋ ਵਾਹਿਗੁਰੂ। ਉਹਦੇ ਵਿੱਚੋਂ ਘੜੀ ਕੱਢਤੀ, ਉਹਨੇ ਸੱਚਮੁੱਚ ਹੀ ਬਾਜ਼ਾਰ ਸਜਾਤੇ, ਚੰਗਾ ਭਲਾ ਇੱਕ ਸੋਹਣਾ ਬਾਜ਼ਾਰ ਲਾਤਾ। ਉਹਦੇ ਵਿੱਚੋਂ ਕੱਢ ਕੱਢ ਕੇ, ਕਾਹਦੇ ਚੋਂ? ਝੋਲੇ ਦੇ ਵਿੱਚੋਂ। ਤੁਸੀਂ ਕੱਢ ਲੋਗੇ? ਜੇ ਉਹੀ ਝੋਲਾ ਤੁਹਾਨੂੰ ਫੜਾ ਦਿੱਤਾ ਜਾਵੇ, ਆਖੋ ਵਾਹਿਗੁਰੂ, ਉਸੇ ਝੋਲੇ ਚੋਂ ਤੁਸੀਂ ਕੱਢ ਲੋਗੇ? ਕਿਉਂ ਬੋਲੋ ਨਹੀਂ? ਜਾਦੂ ਉਹ ਕਮਾਈ ਹੈ ਨਹੀਂ। ਇਸੇ ਵਾਹਿਗੁਰੂ ਦੇ ਵਿੱਚੋਂ ਕੀਤਾ ਪਸਾਓ, ਇੱਕੋ ਕਵਾਓ ਤਿਸ ਤੇ ਹੋਏ ਲੱਖ ਦਰਿਆਓ। ਇੱਕ ਵਾਰ ਵਾਹਿਗੁਰੂ ਕਹਿ ਕੇ ਉਹਨੇ ਸਾਰੀ ਦੁਨੀਆ ਬਣਾਤੀ। ਅਸੀਂ ਕਿੰਨੀ ਵਾਰ ਵਾਹਿਗੁਰੂ ਕਹਿਤਾ, ਵਿੱਚੋਂ ਕੱਢੋ ਕੁਝ, ਕੱਢੋ ਕੋਈ। ਇੱਕ ਅੱਖਰ ਚੋਂ ਕੱਢਿਆ ਨਾ ਸਭ ਕੁਛ। ਨਾਮ ਕਹਿ ਧਾਰੇ, ਨਾਮ ਦੇ ਵਿੱਚੋਂ ਸਭ ਕੁਝ ਨਿਕਲਿਆ ਨਾ। ਉਹ ਨਾਮ ਮੈਂ ਜਪਿਆ, ਗਾਂਹ ਕੀ ਨਿਕਲਿਆ? ਬੱਚੇ ਤੇ ਜਵਾਬ ਦੇ ਗਏ ਸਿੱਖੀ ਚੋਂ। ਆਖੋ ਵਾਹਿਗੁਰੂ। ਆ ਜਿੰਨੇ ਕੁ ਤੁਸੀਂ ਬੈਠੇ ਹੋ ਨਾ, ਜਦੋਂ ਮੈਂ ਅੰਦਰ ਆਇਆ ਤੇ ਮੈਨੂੰ ਪਰਮੇਸ਼ਰ ਕਹਿੰਦੇ ਸੱਚਖੰਡ ਪਰਮਜੀਤ ਸਿੰਘ ਵੇਖਣਾ ਤੇ ਵੇਖ ਲਾ। ਆ ਸੱਚਖੰਡ ਤੇ ਤੈਂ ਬੈਕੁੰਠ ਜੇ ਤੇਰਾ ਕੀਰਤਨ ਹੋ ਰਿਹਾ, ਮਸਤ ਹੋਏ ਨੇ, ਮਸਤੀ ਛਾਈ ਪਈ ਆ ਰੂਹਾਂ ਦੇ ਉੱਤੇ, ਮੇਰੇ ਸਾਹਿਬ ਦੇ ਬੋਲ ਬੋਲਣ ਡਏ ਨੇ, ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ। ਵੇਖ ਲਾ ਸੱਚਖੰਡ। ਕਹਿ ਕਬੀਰੇ ਕਹੀਏ ਕਾਹੇ, ਸਾਧ ਸੰਗਤ ਬੈਕੁੰਠੇ ਆਹੇ, ਸਭ ਕੋਈ ਚੱਲਣ ਕਹਿਤ ਹੈ ਊਹਾਂ, ਨਾ ਜਾਣੂ ਬੈਕੁੰਠ ਹੈ ਕਹਾਂ। ਕਹਿ ਕਬੀਰੇ ਕਹੀਏ ਕਾਹੇ, ਸਾਧ ਸੰਗਤ ਬੈਕੁੰਠੇ ਆਹੇ। ਇਸ ਤਰ੍ਹਾਂ ਲੱਗ ਰਿਹਾ ਸੀ ਸਾਰਾ ਹਾਲ ਭਰਿਆ ਮੇਰੇ ਬਾਬੇ ਨਾਨਕ ਦੀ ਬਾਣੀ ਚ ਮਸਤ ਹੋਇਆ। ਤੇ ਹੋਣਾ ਚਾਹੀਦਾ ਕੋਈ ਤੇ ਕਿਤੇ ਤਰਜੂ। ਆਖੋ ਵਾਹਿਗੁਰੂ। ਛੱਤੇ ਦੇ ਉੱਤੇ ਬੈਠੀਆਂ ਬੇਅੰਤ ਮੱਖੀਆਂ ਦੇ ਵਿੱਚ ਸਾਰੀਆਂ ਦੇ ਮੂੰਹ ਵਿੱਚ ਸ਼ਹਿਦ ਨਹੀਂ ਹੁੰਦਾ।
ਪਤਾ ਜੇ ਕੁਛ ਨਹੀਂ? ਪੂਨੇ ਵਾਲੀ ਨੂੰ ਨਹੀਂ ਪਤਾ। ਜਿਹੜਾ ਮੱਖੀਆਂ ਦਾ ਛੱਤਾ ਹੁੰਦਾ, ਜਿੱਥੇ ਸ਼ਹਿਦ ਬਣਦਾ ਏ, ਬੇਅੰਤ ਮੱਖੀਆਂ ਉੱਥੇ ਪੁਣ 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 ਕਰਕੇ ਐਡੀਆਂ ਲੱਗੀਆਂ ਹੁੰਦੀਆਂ, ਸ਼ੋਰ ਪਿਆ ਹੁੰਦਾ, ਮਗਰ ਹਰ ਇੱਕ ਮੱਖੀ ਦੇ ਮੂੰਹ 'ਚ। ਇਸ ਤਰ੍ਹਾਂ ਹੀ ਬੇਅੰਤ ਲੋਕੀ ਬੈਠੇ ਕੀਰਤਨ ਦਰਬਾਰ 'ਚ ਕੀਰਤਨ ਸੁਣਦੇ ਹੁੰਦੇ, ਮਗਰ ਹਰ ਇੱਕ ਦੇ ਮੂੰਹ 'ਚ ਵਾਹਿਗੁਰੂ ਨਹੀਂ ਹੁੰਦਾ। ਕਿਹਾ ਗਿਆ ਉਸ ਸ਼ਬਦ ਨੂੰ ਫੜੋ ਜਿਹੜਾ ਧਰਤੀ ਚੌਂਕੀਦਾਰ ਨੇ ਕਿਹਾ ਵੀ ਜਾਦੂਗਰ ਨੇ ਖਾਲੀ ਝੋਲੇ ਦੇ ਵਿੱਚੋਂ ਇੰਨਾ ਕੁਝ ਕੱਢਤਾ। ਤੁਹਾਨੂੰ ਮੈਂ ਚੌਂਕੀਦਾਰ ਬੱਬੇ ਨੂੰ ਕੰਨਾ ਹਾਹੇ ਨੂੰ ਉਹ ਲਿਖਿਆ ਹੀ ਆ ਸਾਹਮਣੇ। ਮੈਂ ਤੁਹਾਨੂੰ ਕਹਿੰਦਾ ਇਸ ਸ਼ਬਦ ਵਿੱਚ ਕੀ ਆ, ਤੁਸੀਂ ਕਹਿੰਦੇ ਕੁਛ ਵੀ ਨਹੀਂ। ਜਿਸ ਤਰ੍ਹਾਂ ਜਾਦੂਗਰ ਦੇ ਝੋਲੇ ਦੇ ਵਿੱਚੋਂ ਤੁਹਾਨੂੰ ਮੈਂ ਕਹਾਂ ਇਹਦੇ ਵਿੱਚ ਕੀ ਆ, ਤੁਸੀਂ ਕਹੋ ਕੁਛ ਵੀ ਨਹੀਂ, ਉਹਨੇ ਕਿੱਥੋਂ ਕੱਢ ਲਿਆ? ਨਾਮ ਜਪਣ ਵਾਲੇ ਅਭਿਆਸੀ ਨੇ ਇਹਦੇ ਵਿੱਚੋਂ ਇੱਕ ਗੁਰਮੁਖ ਦਾ ਜੀਵਨ ਕਿੱਥੋਂ ਕੱਢ ਲਿਆ? ਇਹਦੇ ਵਿੱਚੋਂ ਨਿਕਲਣਾ ਹੈ, ਇਹਦੇ ਵਿੱਚ ਹੀ ਛੁਪਿਆ ਪਿਆ। ਜਿਸ ਤਰ੍ਹਾਂ ਉਹਦੇ ਖਾਲੀ ਝੋਲੇ ਦੇ ਵਿੱਚ ਸਭ ਕੁਝ ਛੁਪਿਆ ਪਿਆ ਵਾ, ਉਹਦੇ ਵਿੱਚੋਂ ਜਿਉਂ-ਜਿਉਂ ਆਪਣੀ ਕਲਾ ਵਿਖਾਉਂਦਾ ਹੈ, ਇਸ ਤਰ੍ਹਾਂ ਹੀ ਨਾਮ ਜਪਣ ਵਾਲਾ ਜਿਉਂ-ਜਿਉਂ ਭਿੱਜਦਾ ਜਾਂਦਾ ਹੈ, ਭਿੱਜਦਾ ਜਾਂਦਾ ਹੈ, ਇਹਦੇ ਵਿੱਚੋਂ ਕੱਲ੍ਹ ਦਾ ਰਾਖਸ਼ ਅੱਜ ਗੁਰਮੁਖ ਬਣ ਜਾਂਦਾ। ਉਹ ਕਿੱਥੋਂ ਆ ਗਿਆ? ਕੱਲ੍ਹ ਦਾ ਰਾਖਸ਼ ਅੱਜ, ਪਤਾ ਸਮਝ ਰਹੇ ਹੋ? ਕੱਲ੍ਹ ਤੱਕ ਰਾਖਸ਼ ਦੀਆਂ ਰੁਚੀਆਂ ਵਾਲਾ ਬੰਦਾ ਅੱਜ ਹਰ ਗੱਲ 'ਚ ਬਦਲ ਗਿਆ ਹੈ, ਅੱਜ ਹਰ ਗੱਲ 'ਚ ਚੇਂਜ ਹੋ ਗਿਆ, ਉਹਦਾ ਜੀਵਨ ਹੀ ਨਵਾਂ ਆ ਗਿਆ। ਉਹ ਕਿੱਥੋਂ ਆਇਆ? ਵਾਹਿਗੁਰੂ ਸ਼ਬਦ ਚੋਂ ਨਿਕਲਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹਾ, ਵਿਚਾਰ ਬੰਦ ਕਰਕੇ, ਵਿਚਾਰ ਬੰਦ ਕਰਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਮਝ ਲੱਗ ਗਿਆ? ਬੱਬੇ ਨੂੰ ਕੰਨਾ, ਹਾਹੇ ਨੂੰ ਸਿਹਾਰੀ, ਗੱਗੇ ਦੇ ਔਂਕੜ ਤੇ ਥੱਲੇ ਦੋ ਦਲੌਂਕੜ ਰਾਰੇ ਦੇ, ਕੀ ਬਣਿਆ? ਅੱਜ ਤੱਕ ਮਹਿਸੂਸ ਹੋਇਆ ਵੀ ਇਹਦੇ ਵਿੱਚੋਂ ਕੁਝ ਨਿਕਲਿਆ ਜਿਹਨੇ ਮੈਨੂੰ ਬਦਲਿਆ ਹੈ? ਨਹੀਂ, ਪਕੜ 'ਚ ਨਹੀਂ ਆ ਰਿਹਾ। ਇੰਨਾ ਮੈਂ ਜਪਿਆ ਹੈ, ਆ ਵੇਖੋ ਹੁਣ ਕਿੰਨਾ ਜਪਿਆ ਗੁਰਮੁਖਾਂ ਨੇ, ਕੁਛ ਮੇਰਾ ਬਦਲਿਆ ਹੈ। ਤੁਹਾਨੂੰ ਤੇ ਮੈਨੂੰ ਖਬਰ ਕਿਉਂ ਨਾ ਆਵੇ ਵੀ ਮੇਰਾ ਕੁਝ, ਬੋਲੋ, ਕੁਝ ਚੇਂਜ ਹੋਇਆ ਮੈਂ? ਮੇਰੇ ਅੰਦਰ ਰੌਲਾ ਪੈ ਜਾਂਦਾ ਹੈ ਜਿੱਥੇ ਨਹੀਂ ਜਾਣਾ, ਜਦੋਂ ਮੈਂ ਉਧਰ ਨੂੰ ਕਦਮ ਪੁੱਟਦਾ ਤੇ ਕੋਈ ਅੰਦਰ ਰੌਲਾ ਪੈਂਦਾ, ਇਹ ਤੇਰੇ ਜਾਣ ਵਾਲੀ ਜਗ੍ਹਾ ਨਹੀਂ, ਸਮਝ ਲਓ ਕੁਝ ਬਦਲ ਗਿਆ। ਕੋਈ ਬੋਲ ਬੋਲਣ ਲੱਗੇ ਹੋ, ਕੋਈ ਬੋਲ ਬੋਲਣ ਲੱਗੇ ਹੋ ਤੁਸੀਂ, ਤੁਹਾਡੇ ਅੰਦਰ ਇੱਕ ਰੌਲਾ ਪਿਆ ਏ, ਇਹ ਤੇਰੇ ਕੱਦ ਦੇ ਬੋਲ ਨਹੀਂ ਗੇ, ਤੇਰੇ ਮੂੰਹ ਤੇ ਦਾੜਾ ਹੈ, ਤੈਨੂੰ ਗੁਰੂ ਗੋਬਿੰਦ ਸਿੰਘ ਦਾ ਸਿੰਘ ਕਹਿੰਦੇ ਨੇ, ਇਹ ਜਿਹੜੇ ਬੋਲ ਮੂੰਹ ਚੋਂ ਬੋਲਣ ਲੱਗਾ ਏ, ਓਏ ਹੋਏ, ਸਿੱਧੇ ਹੋ ਕੇ ਬੈਠੋ। ਇਹ ਬੋਲ ਤੇਰੇ ਬੋਲਣ ਦੇ ਬੋਲ ਨਹੀਂ ਗੇ ਇਹ। ਉਹਨੇ ਕਿਹਾ, ਮੈਨੂੰ ਕੀ ਘਾਟਾ ਪਊ? ਜਿਹਨੇ ਬੋਲੇ ਉਹਨੇ ਪੁੱਛਿਆ, ਮੈਨੂੰ ਕੀ ਘਾਟਾ ਪਊ ਜੇ ਮੈਂ ਇਹ ਬੋਲ ਬੋਲ ਦੂੰ? ਕਹਿੰਦੇ, ਤੈਨੂੰ ਕੋਈ ਘਾਟਾ ਨਹੀਂ ਪੈਣਾ, ਗੁਰੂ ਗੋਬਿੰਦ ਸਿੰਘ ਦੇ ਕਿਰਦਾਰ ਨੂੰ ਘਾਟਾ ਪੈਣਾ ਹੈ। ਕੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਿੰਘ ਵੀ ਇਸ ਤਰ੍ਹਾਂ ਦੀ ਗੱਲ ਕਰ ਸਕਦਾ ਹੈ? ਹੋਛੀ ਗੱਲ ਕਰ ਸਕਦਾ ਹੈ? ਨੀਵੀਂ ਗੱਲ ਕਰ ਸਕਦਾ ਹੈ? ਛਲ ਤੇ ਕਪਟ ਵਾਲੀ ਗੱਲ ਕਰ ਸਕਦਾ ਹੈ? ਸਿੰਘਾ, ਤੇਰੇ ਵਿੱਚ ਤੇ ਉਹਨੇ ਆਪਣੇ 'ਚ ਫਰਕ ਨਹੀਂ ਰੱਖਿਆ, ਇਹ ਮੇਰਾ ਖਾਸ ਰੂਪ।